ਸਾਰੇ ਹੀ ਸਾਥੀਆਂ ਦਾ ਮੇਰੇ YouTube channel ਤੇ ਸਵਾਗਤ ਹੈ। ਦੋਸਤੋ, ETT ਜਾਂ ਫਿਰ ਡਿਪਲੋਮਾ ਇਨ ਐਲੀਮੈਂਟਰੀ ਐਜੂਕੇਸ਼ਨ ਦਾ ਦਾਖਲਾ ਸ਼ੁਰੂ ਹੈ। ਸੈਸ਼ਨ 2024 ਵਾਸਤੇ ਦਾਖਲਾ ਸਟਾਰਟ ਹੋ ਚੁੱਕਾ ਹੈ। ਤੁਸੀਂ ਇਸ ਵਾਸਤੇ ਕਿਵੇਂ ਅਪਲਾਈ ਕਰਨਾ ਹੈ, ਕੀ ਹੈ syllabus, age criteria, selection process ਅਤੇ ਯੋਗਤਾ, ਤਾਂ ਇਸ ਬਾਰੇ ਡਿਟੇਲ ਵਿੱਚ ਗੱਲ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ETT ਜਾਣੀ ਐਲੀਮੈਂਟਰੀ ਟੀਚਰ ਟ੍ਰੇਨਿੰਗ ਜਾਂ ਫਿਰ ਡਿਪਲੋਮਾ ਇਨ ਐਲੀਮੈਂਟਰੀ ਐਜੂਕੇਸ਼ਨ, ਜੋ ਕਿ ਪ੍ਰਾਇਮਰੀ ਟੀਚਰ ਬਣਨ ਲਈ ਜ਼ਰੂਰੀ ਯੋਗਤਾ ਹੈ। ਇਸ ਵਾਸਤੇ ਜੇ ਤੁਸੀਂ ਦਾਖਲਾ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਕੀ ਕਰਨਾ ਪਵੇਗਾ, ਇਸ ਬਾਰੇ ਡਿਟੇਲ ਵਿੱਚ ਗੱਲ ਕਰਨ ਤੋਂ ਪਹਿਲਾਂ ਜਿਹੜੇ ਵੀ ਦੋਸਤ ਮੇਰੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਨੇ, ਸਰਕਾਰੀ ਨੌਕਰੀ, ਪ੍ਰਾਈਵੇਟ ਨੌਕਰੀ, ਕੰਪੀਟੀਸ਼ਨ ਐਗਜ਼ਾਮ, ਰਿਜ਼ਲਟ, ਐਡਮਿਸ਼ਨ ਅਤੇ ਇਸ ਤੋਂ ਇਲਾਵਾ ਹੋਰ ਚੰਗੀ ਚੰਗੀ ਜਾਣਕਾਰੀ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਵੀ ਉਮੀਦਵਾਰ ETT ਦੇ ਕੋਰਸ ਦੇ ਵਿੱਚ ਦਾਖਲਾ ਲੈਣਾ ਚਾਹੁੰਦੇ ਹਨ, ਉਹਨਾਂ ਨੂੰ ਇਸ ਅਪਡੇਟ ਬਾਰੇ ਪਤਾ ਲੱਗ ਸਕੇ। ਤਾਂ ਦੋਸਤੋ, ਆਓ ਲੈ ਕੇ ਚੱਲਦਾ ਹਾਂ ਤੁਹਾਨੂੰ ਖਬਰ ਵੱਲ। ਦੋਸਤੋ, State Council of Educational Research and Training SCERT sector 32C Chandigarh ਵੱਲੋਂ ਐਡਮਿਸ਼ਨ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ। ਡਿਪਲੋਮਾ ਇਨ ਐਲੀਮੈਂਟਰੀ ਐਜੂਕੇਸ਼ਨ ਜਾਂ ਫਿਰ ਜੋ ETT ਬੋਲਦੇ ਨੇ, ਉਸ ਵਾਸਤੇ ਐਪਲੀਕੇਸ਼ਨਸ ਦੀ ਮੰਗ ਕੀਤੀ ਗਈ ਹੈ। ਡਿਪਲੋਮਾ ਇਨ ਐਲੀਮੈਂਟਰੀ ਐਜੂਕੇਸ਼ਨ ਜੋ ਕਿ 2 ਸਾਲ ਦਾ ਹੈ, ਉਸ ਵਿੱਚ State Council of Educational Research ਅਤੇ ਟ੍ਰੇਨਿੰਗ ਵੱਲੋਂ, ਜੋ ਕਿ ਸੈਕਟਰ 32 UT Chandigarh ਅਤੇ ਬ੍ਰਹਮਰਿਸ਼ੀ ਯੋਗਾ ਟ੍ਰੇਨਿੰਗ ਕਾਲਜ, ਜੋ ਕਿ ਸੈਕਟਰ 19 ਦੇ ਵਿੱਚ ਹੈ, ਫੋਰ ਦਾ ਸੈਸ਼ਨ 2024-25 ਵਾਸਤੇ ਆਨਲਾਈਨ ਐਪਲੀਕੇਸ਼ਨ, ਜੋ ਕਿ ਵੈਬਸਾਈਟ www.dhe.chd.gov.in ਤੇ ਜਾ ਕੇ ਤੁਸੀਂ ਇਹਨਾਂ ਵਾਸਤੇ ਆਨਲਾਈਨ ਐਪਲੀਕੇਸ਼ਨ ਅਪਲਾਈ ਕਰ ਸਕਦੇ ਹੋ। ਇਸ ਤੋਂ ਇਲਾਵਾ ਪ੍ਰੋਸਪੈਕਟਸ ਵੀ ਤੁਹਾਨੂੰ ਇਸ ਪੋਰਟਲ ਤੇ ਮਿਲ ਜਾਵੇਗਾ। ਐਲੀਜੀਬਿਲਟੀ ਕ੍ਰਾਈਟੇਰੀਆ ਦੱਸ ਦਈਏ, ਤੁਸੀਂ ETT ਵਿੱਚ ਐਡਮਿਸ਼ਨ ਲੈਣ ਲਈ ਜੋ ਯੋਗਤਾ ਹੈ, ਬੈਚਲਰ ਡਿਗਰੀ ਜਾਂ ਫਿਰ BA, BSc ਜਾਂ BCom ਔਰ ਇਹਦੇ ਬਰਾਬਰ ਦੀ ਯੋਗਤਾ ਕੋਈ ਵੀ ਡਿਗਰੀ ਜੋ ਕਿ ਰੈਕੋਗਨਾਈਜ਼ਡ ਇੰਸਟੀਚਿਊਟ ਤੋਂ ਹੋਵੇ, 50% ਮਾਰਕਸ ਦੇ ਨਾਲ ਪਾਸ ਕੀਤੀ ਹੋਈ ਹੋਣੀ ਲਾਜ਼ਮੀ ਹੈ। 5% ਜੋ ਰਿਲੈਕਸੇਸ਼ਨ ਹੈ SC ਅਤੇ ST candidates ਨੂੰ ਦਿੱਤਾ ਜਾਵੇਗਾ। ਇਹਨਾਂ ਨੂੰ ਜੋ ਐਡਮਿਸ਼ਨ ਵਾਸਤੇ ਲਾਸਟ ਡੇਟ ਦਿੱਤੀ ਗਈ ਹੈ, 28/6/2024 ਹੈ। ਜ਼ਿਆਦਾ ਜਾਣਕਾਰੀ ਲਈ ਤੁਸੀਂ 0172 267 6011 ਤੇ ਤੁਸੀਂ ਫੋਨ ਕਰਕੇ ਪਤਾ ਕਰ ਸਕਦੇ ਹੋ। ਉਮੀਦ ਕਰਦਾ ਹਾਂ ਕਿ ਮੇਰੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਡੇ ਲਈ ਲਾਭਦਾਇਕ ਹੋਵੇਗੀ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦਾ ਹਾਂ। ਅਗਲੀ ਵੀਡੀਓ ਨਾਲ ਜਲਦ ਹੀ ਮਿਲਾਂਗੇ। Thank you, thank you for watching my channel. Thanks once again to all my viewers.